ਸਬ ਡਿਵੀਜ਼ਨ ਮਲੋਟ ਪੁਲਿਸ ਨੇ ਦੋ ਵੱਖ-ਵੱਖ ਮਾਮਲਿਆਂ ਵਿੱਚ ਪੰਜ ਨੌਜਵਾਨਾਂ ਨੂੰ 166 ਗ੍ਰਾਮ ਹੈਰੋਇਨ ਸਮੇਤ ਗ੍ਰਿਫਤਾਰ ਕੀਤਾ ਹੈ। ਇਸ ਸੰਬੰਧੀ ਡੀਐਸਪੀ ਇਕਬਾਲ ਸਿੰਘ ਨੇ ਦੱਸਿਆ ਕਿ ਪਹਿਲੇ ਮਾਮਲੇ ਵਿੱਚ ਪੁਲਿਸ ਨੇ ਨਾਕੇਬੰਦੀ ਦੌਰਾਨ ਇੱਕ ਗੱਡੀ ਦੀ ਤਲਾਸ਼ੀ ਦੌਰਾਨ ਤਿੰਨ ਨੌਜਵਾਨਾਂ ਤੋਂ 150 ਗ੍ਰਾਮ ਹੈਰੋਇਨ ਬਰਾਮਦ ਕੀਤੀ, ਜਿਨ੍ਹਾਂ ਖਿਲਾਫ ਮਾਮਲਾ ਦਰਜ ਕਰਕੇ ਉਹਨਾਂ ਨੂੰ ਅਦਾਲਤ ਵਿੱਚ ਪੇਸ਼ ਕੀਤਾ ਜਾ ਰਿਹਾ ਹੈ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ।
ਸਰ, ਕੀ ਕਹਿਣਾ ਚਾਹੋਗੇ, ਮਲੋਟ ਸਿਟੀ ਪੁਲਿਸ ਨੇ ਜਿਹੜਾ ਕਿੰਨੀ ਰਿਕਵਰੀ ਕੀਤੀ ਹੈ, ਕਿੰਨੇ ਵਿਅਕਤੀ ਜਿਹੜੇ ਗ੍ਰਿਫਤਾਰ ਕੀਤੇ ਨੇ?
ਇਹ ਮਿਤੀ 22/8/24 ਨੂੰ ਥਾਣਾ ਸਿਟੀ ਮਲੋਟ ਦੀ ਪੁਲਿਸ ਵੱਲੋਂ ਗਸ਼ਤ ਵਗੈਰਾ ਕੀਤੀ ਜਾ ਰਹੀ ਸੀ। ਉਦੋਂ ਇਹਨਾਂ ਕੋਲੇ ਇਨਫੋਰਮੇਸ਼ਨ ਆਈ ਕਿ ਕੋਈ ਕਰੂਜ਼ਰ ਗੱਡੀ ਹੈ ਦਿੱਲੀ ਨੰਬਰ ਦੀ, ਉਹਦੇ 'ਚ ਕੋਈ ਤਿੰਨ ਮੁੰਡੇ ਸਵਾਰ ਹੈ ਤੇ ਸ਼ੱਕੀ ਹਾਲਤ ਵਿੱਚ ਹੈ। ਇਹਨਾਂ ਨੇ ਫਿਰ ਉਹਨੂੰ ਰੋਕ ਕੇ ਜੋ ਸਰਚ ਕੀਤਾ ਤਾਂ ਉਹਨਾਂ ਤੋਂ 150 ਗ੍ਰਾਮ ਚਿੱਟੇ ਦੀ ਬਰਾਮਦਗੀ ਹੋਈ।
ਕਿੱਥੋਂ ਲੈ ਕੇ ਆਏ ਸੀ, ਕੁਝ ਸਾਹਮਣੇ ਆਇਆ?
ਉਹ ਇਹਨਾਂ ਤੋਂ ਹਜੇ ਅਸੀਂ ਪਤਾ ਲੱਗਿਆ ਫਿਰੋਜ਼ਪੁਰ ਦੇ ਏਰੀਏ 'ਚੋਂ ਇਹ ਲੈ ਕੇ ਆਏ ਸੀ, ਪਰ ਉਹ 'ਤੇ ਹਜੇ ਅਸੀਂ ਦਰਿਆਫਤ ਕਰ ਰਹੇ ਹਾਂ ਫਿਲਹਾਲ।
ਇਹਨਾਂ ਦੇ ਕੋਈ ਪਹਿਲਾਂ ਵੀ ਇਸ ਤਰ੍ਹਾਂ ਦੇ ਹੈਗੇ?
ਹਾਂਜੀ, ਇਹਨਾਂ 'ਚ ਇੱਕ ਲੜਕਾ ਹੈ ਸਾਗਰਪ੍ਰੀਤ, ਉਹ 'ਤੇ ਪਹਿਲਾਂ ਦੋ ਮੁਕੱਦਮੇ ਚਿੱਟੇ ਦੇ ਗੋਲੀਆਂ ਵਗੈਰਾ ਦੇ ਦਰਜ ਹੈ ਜੀ ਪਹਿਲਾਂ।
ਤੇ ਦੂਜੇ ਦੋ ਜਿਹੜੇ ਨੇ?
ਉਹਨਾਂ ਤੇ ਪਹਿਲਾਂ ਕੋਈ ਦਰਜ ਨਹੀਂ ਹੈ ਆਪਦਾ, ਬਾਕੀ ਪੜਤਾਲ ਕਰ ਰਹੇ ਹਾਂ ਅਸੀਂ ਇਸ ਚੀਜ਼ ਦੀ।
ਕਿਹੜੇ ਵਿਅਕਤੀ ਹੈ?
ਹਾਂਜੀ,
ਕਿੱਥੋਂ ਕਿੱਥੋਂ ਦੇ ਰਹਿਣ ਵਾਲੇ ਵਿਅਕਤੀ?
ਇਹ ਆਪਣਾ ਇੱਕ ਸ਼ਾਮ ਖੇੜੇ ਦਾ ਜੀ, ਗੁਰੂਸਰ ਜੋਧਾਂ ਦੇ ਦੋ ਲੜਕੇ ਹੈ ਜੀ। ਜਿਹੜਾ ਮੇਨ ਜਿਹਦੇ ਤੇ ਪਹਿਲਾਂ ਪਰਚੇ ਦਰਜ ਆ, ਉਹ ਸ਼ਾਮ ਖੇੜੇ ਦਾ ਲੜਕਾ।
ਕੋਈ ਗੁਪਤ ਸੂਚਨਾ ਮਿਲੀ ਸੀ ਕਿ ਜਾਂ ਕਿ ਵੈਸੇ ਹੀ ਚੈਕਿੰਗ ਦੌਰਾਨ ਜਿਹੜਾ ਇਹ ਅਰੈਸਟ ਹੋ ਗਏ?
ਨਹੀਂ, ਸਾਡੀ ਇਸ ਨਸ਼ਿਆਂ ਦੇ ਸੰਬੰਧ ਦੇ ਵਿੱਚ ਸਾਡਾ ਤੁਹਾਨੂੰ ਪਤਾ ਹੀ ਹੈ ਆਪਦਾ ਵੈਸੇ ਹੀ ਪੁਲਿਸ ਡਿਪਾਰਟਮੈਂਟ ਦਾ ਪੂਰਾ ਜ਼ੋਰ ਲੱਗਿਆ ਹੋਇਆ ਹੈ। ਸਾਡਾ ਜਦੋਂ ਵੀ ਕੋਈ ਗਸ਼ਤ ਵਗੈਰਾ ਹੁੰਦੀ ਹੈ, ਸਾਡੀ ਇਹ ਪ੍ਰਾਇਰਟੀ ਹੁੰਦੀ ਹੈ ਕਿ ਅਸੀਂ ਨਸ਼ੇ ਵਾਲਿਆਂ ਨੂੰ ਕਾਬੂ ਕਰੀਏ।
ਕਈ ਵਾਰੀ ਸਰ ਜਦੋਂ ਇਸ ਤਰ੍ਹਾਂ ਦੀ ਰਿਕਵਰੀ ਹੁੰਦੀ ਹੈ ਪਰ ਜਾਂਚ ਅੱਗੇ ਨਹੀਂ ਤੁਰਦੀ, ਯਾਨੀ ਕਿ ਕਿੱਥੋਂ ਲੈ ਕੇ ਆਉਂਦੇ ਸੀ ਜਾਂ ਕਿਵੇਂ ਸੀ। ਕਈ ਮਾਮਲੇ ਇਸ ਤਰ੍ਹਾਂ ਦੇ ਜਿਵੇਂ ਅਫੀਮ ਫੜੀ ਗਈ ਜਾਂ ਕੋਈ ਹੋਰ ਰਿਕਵਰੀ ਹੁੰਦੀ ਹੈ ਤਾਂ ਉਹ ਉੱਥੇ ਹੀ ਰਹਿ ਜਾਂਦੀ ਹੈ ਗੱਲ, ਅੱਗੇ ਜਿਹੜੇ ਉਹਨੂੰ ਸਪਲਾਇਰ ਹੈ ਜਾਂ ਹੋਰ ਆ ਉਹਨਾਂ ਕੋਲੇ ਨਹੀਂ ਪਹੁੰਚਦਾ।
ਨਹੀਂ, ਅਸੀਂ ਉਹਦੇ 'ਚ 29 'ਚ ਬਕਾਇਦਾ ਸਾਡੇ ਕਾਰਵਾਈਆਂ ਹੁੰਦੀਆਂ ਜੀ, ਅਸੀਂ ਅੱਗੇ ਕਰਦੇ ਹਾਂ, ਪਰ ਉਹਨਾਂ ਨੂੰ ਟਾਈਮ ਲੱਗ ਜਾਂਦਾ, ਜਿਸ ਕਰਕੇ ਉਹ ਪ੍ਰੈਸ ਪਾਸ ਕਈ ਵਾਰੀ ਉਹ ਖਬਰ ਨਹੀਂ ਜਾਂਦੀ। ਠੀਕ ਹੈ, ਉਹ ਪਰਚਾ ਪੁਰਾਣਾ ਹੋ ਜਾਂਦਾ, ਕਿਉਂਕਿ ਉਹਨਾਂ ਦੇ ਪਿਛੋਕੜ ਤੱਕ ਜਾਂਦੇ ਸਾਨੂੰ ਕੋਈ ਸਮਾਂ ਲੱਗ ਜਾਂਦਾ, ਕਈ ਵਾਰੀ ਮਹੀਨੇ ਵੀ ਬੀਤ ਜਾਂਦੇ ਆ, ਤੇ ਅਕਸਰ ਪੁਲਿਸ ਕੇਸਾਂ ਦੇ ਵਿੱਚ ਪਿਛੋਕੜ 'ਚ ਜਾਂਦੀ ਹੈ।
ਜਿਹੜੇ ਫੜੇ ਗਏ ਨੇ ਤਿੰਨੇ ਨਾਬਾਲਗ ਹੈ ਜੀ, ਬਾਲਗ ਨੇ?
ਨਹੀਂ, ਬਾਲਗ ਹੈ ਜੀ ਤਿੰਨੇ, ਕੋਈ 19-20 ਸਾਲ ਦੀ ਏਜ ਹੈ ਮੁੰਡਿਆਂ ਦੀ।
ਹੋਰ ਵੀ ਰਿਕਵਰੀ ਸਰ ਕਹਿ ਰਹੇ?
ਹਾਂਜੀ, ਇਸ ਤੋਂ ਬਿਨਾਂ ਥਾਣਾ ਲੱਖੇ ਵਾਲੀ SHO ਨੇ ਵੀ 16 ਗ੍ਰਾਮ ਹੀਰੋਇਨ ਦੀ ਬਰਾਮਦਗੀ ਕੀਤੀ ਹੈ। ਉਹਦੇ ਤੇ ਵੀ ਅਸੀਂ ਕੱਲ੍ਹ ਹੀ FIR ਦਰਜ ਕਰਕੇ ਉਹਨਾਂ ਤੇ ਕਾਰਵਾਈ ਕੀਤੀ ਹੈ ਜੀ।
ਉਹ ਕਿੰਨੇ ਦੋਸ਼ੀ ਦੇ ਨਾਮ?
ਉਹਦੇ 'ਚ ਆਪਣਾ ਤੁਹਾਨੂੰ ਅਸੀਂ ਡਿਟੇਲ ਥੋੜ੍ਹੀ ਦੇਰ ਤੱਕ ਦੇ ਦਾਂਗੇ।